ਸਾਰਿਆਂ ਦੇ ਦੱਸਣ ਲੱਗ ਪਈਏ ਤਾਂ ਤਾਂ ਮੇਰੇ ਹਿਸਾਬ ਨਾਲ ਦੋ ਤਿੰਨ ਦਿਨ ਦੀ ਸਾਨੂੰ ਇੱਕ ਅ, ਵਿਧਾਨ ਸਭਾ ਲਾਈ ਨਾ ਅਨੰਦਪੁਰ ਸਾਹਿਬ, ਐਵੇਂ ਦੀ ਲਾਣੀ ਪੈਣੀ। ਪਰ ਅਸੀਂ ਮੋਟੀ ਮੋਟੀ ਗੱਲ ਦੱਸਦੇ ਹਾਂ ਟਰਾਂਸਪੋਰਟ ਦੀ। ਇਹ ਮੇਰੇ ਟਰਾਂਸਪੋਰਟ ਦੇ ਜ਼ਿਆਦਾਤਰ ਭਰਾ ਹੋਈ ਹੈ। ਸਾਡੇ ਜਿਹੜੇ ਟੈਕਸ ਹੈ ਬੇਤਹਾਸ਼ਾ, ਜਿੰਨਾ ਇਹਨਾਂ ਤੇ ਵੱਧ ਸਕੇ, ਮੰਨ ਲਓ ਕਿਸੇ ਨੇ ਕੋਈ ਸਲਾਹ ਦੇਤੀ ਵੀ ਵਧਾ ਦਿਓ ਦਸ ਦਸ ਗੁਣਾ, ਚਾਹੋ ਪਾਸਿੰਗਾਂ, ਗ੍ਰੀਨ ਟੈਕਸ, ਚਾਹ ਐਰਾ ਵਗੈਰਾ। ਦੂਜੀ ਗੱਲ ਹੈ, ਕੋਈ ਦਫ਼ਤਰ ਦੇ ਵਿੱਚ ਆ ਭਰਾ ਖੜੇ, ਮੈਂ ਓਪਨਲੀ ਬੋਲ ਰਿਹਾ, ਕੋਈ ਵੀ ਕੰਮ ਨਹੀਂ ਹੋ ਰਿਹਾ। ਸਾਡੀਆਂ ਗੱਡੀਆਂ ਡੇਢ ਡੇਢ ਸਾਲ ਤੋਂ, ਸਾਡੇ ਪੱਤਰਕਾਰ ਭਰਾ ਵੀ ਵਿੱਚ ਖੜੇ, ਜਿਹੜੇ ਕਹਿ ਦੇਣ ਮੂੰਹ ਕੱਢ ਕੇ ਵੀ ਡੇਢ ਡੇਢ ਸਾਲ ਤੋਂ ਇੱਕ ਛੋਟੇ ਜਿਹੇ ਕਾਗਜ਼ਾਂ ਪਿੱਛੇ ਸਾਡੀਆਂ ਗੱਡੀਆਂ ਖੜੀਆਂ। ਸਾਡੇ ਚੁੱਲ੍ਹੇ ਕਿੱਥੇ ਚੱਲਣੇ? ਸਾਡੀਆਂ ਗੱਲਾਂ ਇਹ ਬਹੁਤ ਤਗੜੀਆਂ ਤਗੜੀਆਂ ਕਰਦੇ ਜਾਂ ਰੋਜ਼ ਸੁਣਦੇ ਬਿਆਨ। ਇਹ ਗੱਲ। ਦੂਜੀ ਗੱਲ ਹੈ, ਜਿਹੜਾ ਸਾਡਾ ਇਲਾਕੇ ਦਾ ਕੰਮ ਹੈ, ਚਾਹੋ ਮੰਤਰੀ ਬਣ ਬਣ ਕੇ ਬੋਲ ਕੇ ਗਏ ਵੇ, ਸਾਡੇ ਨਾਲ ਇਹ ਨਹੀਂ ਵਾਅਦੇ ਕਰਕੇ ਸਰਕਾਰ ਲਿਆਂਦੀ ਸੀ ਵੀ ਅਸੀਂ ਕੰਮ ਦਵਾਵਾਂਗੇ, ਚਾਹੋ ਰਾਖੀ ਹੈ, ਚਾਹ ਕੋਈ ਹੋਰ ਕੰਮ ਹੈ, ਸਾਡਾ ਬਘੇਰੀ ਦਾ ਕੰਮ ਹੈ, ਬਿਲਕੁਲ ਸਾਡੇ ਕੰਮਾਂ 'ਚ ਨਹੀਂ। ਆਪਣੇ ਨਿੱਜ ਦੀ ਖਾਤਰ, ਆਪਣੇ ਪੈਸੇ ਬਣਾਉਣ ਦੀ ਖਾਤਰ, ਚਾਹ ਮੰਤਰੀ ਸਾਡਾ ਬੈਂਸ ਹੈ ਜਾਂ ਕੋਈ ਹੈ, ਆਪਣੇ ਆਪ ਦੇਖਦਾ। ਪੁੱਛੋ ਇਹਨਾਂ ਬੰਦਿਆਂ ਨੂੰ, ਕੋਈ ਬੰਦਾ ਕਹਦੇ ਮੇਰੀ ਸਾਰ ਲਈ ਆ ਉਹਨਾਂ ਬੰਦੇ ਨੇ। ਸਾਡੇ ਸਾਨੂੰ ਲੁੱਟ ਕੇ ਕੁੱਟ ਕੇ ਜੇ ਟੈਕਸ ਨਾ ਵਾਪਸ ਲਏ, ਅੱਜ ਪੁਤਲਾ ਕੱਲਾ ਅੱਜ ਦਾ ਦਿਨ ਨਹੀਂ ਹੈ, ਬਾਨਵੇਂ ਰੂਹਾਂ ਹੈ, ਇਹਦਾ ਮੂੰਹ ਹੈ, ਇਹਦੇ ਮਗਰੇ ਇਹਦੀਆਂ ਰੂਹਾਂ ਹੈ। ਅਸੀਂ ਅੱਜ ਲੱਗੇ ਜਾਣ, ਅਗਰ ਇਹ ਨਾ ਕੰਮ ਗਾਹਾਂ ਹੋਇਆ ਤਾਂ ਹਰ ਤੁਹਾਨੂੰ ਦੂਆ ਦਿਨ ਮੈਂ ਖੇਚਲ ਦਊਂਗਾ। ਬਾਈ ਬਣ ਕੇ ਲੋਕਾਂ ਦੀ ਆਵਾਜ਼ ਬਣੋ, ਅਸੀਂ ਰੋਜ਼ ਅੱਗ ਲਾਵਾਂਗੇ।
ਬਲਵੀਰ ਜੀ, ਮੰਤਰੀ ਸਾਹਿਬ ਤਾਂ ਕਹਿੰਦੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਇਹ ਜੋ ਪ- ਸਰਕਾਰ ਦਾ ਭਗਵੰਤ ਮਾਨ ਦਾ ਮੁਰਦਾ ਮ- ਪੁਤਲਾ ਫੂਕਿਆ ਤੇ ਸਾਡੀ ਟਰੱਕ ਸੁਸਾਇਟੀ ਮਿੱਸੇਵਾਲ ਪ੍ਰਧਾਨ ਬਲਵੀਰ ਸਿੰਘ ਸ਼ਾਹ ਦੀ ਅਗਵਾਈ ਹੇਠ ਫੂਕਿਆ ਗਿਆ ਹੈ।
ਕੀਰਤਪੁਰ ਸਾਹਿਬ, ਕੀਰਤਪੁਰ ਸਾਹਿਬ ਕਿਆ ਕਰੋ, ਦੂਰ ਨਹੀਂ ਜਾਣਦਾ ਅਗਲਾ।
ਤੇ ਜੋ ਸਰਕਾਰ ਨੇ ਸਾਡੇ ਟਰਾਂਸਪੋਰਟਰਾਂ ਤੇ ਪੱਚੀ ਹਜ਼ਾਰ ਰੁਪਇਆ ਸਾਲ ਦੀ ਪਾਸਿੰਗ ਫੀਸ ਪਾਸ ਕਰਾਉਣ ਵਾਸਤੇ ਪੱਚੀ ਹਜ਼ਾਰ ਰੁਪਇਆ ਕਰ ਦਿੱਤਾ, ਪਾਸਿੰਗ ਫੀਸ ਵਧਾਤੀ ਪੰਦਰਾਂ ਸਾਲ ਪੁਰਾਣੀ ਗੱਡੀਆਂ ਦੀ। ਜੋ ਟੈਕਸ ਚਾਰ ਚਾਰ ਸਾਲ ਦੇ ਇਕੱਠੇ ਕਰਤੇ ਹੈ ਤੇ ਹੋਰ ਟੈਕਸ ਵਧਾਤੇ, ਉਹਨਾਂ ਦੇ ਗੱਡੀਆਂ ਵਾਲਿਆਂ ਨੂੰ ਕਮਾਈ ਹੈ ਨਹੀਂ, ਸਾਧਨ ਹੈ ਨਹੀਂ ਕੋਈ ਟਰਾਂਸਪੋਰਟ ਦਾ ਕਮਾਈ ਦਾ। ਟੈਕਸ ਕਾਗਜ਼ ਬਣਾਉਣ ਦੇ ਕਾਗਜ਼ ਪੂਰੇ ਨਹੀਂ ਹੋ ਰਹੇ, ਬਣਾ ਨਹੀਂ ਰਹੇ। ਤੇ ਇਸ ਦੇ ਸਬੰਧ ਵਿੱਚ ਸਰਕਾਰ ਦਾ ਅੱਜ ਜਿਵੇਂ ਪਹਿਲੇ ਚ ਦੋ ਚਾਰ ਦਿਨ ਪਹਿਲਾਂ ਨੰਗਲ ਯੂਨੀਅਨ ਨੇ ਟਰਾਂ- ਇਹਦਾ ਸਰਕਾਰ ਦਾ ਪੁਤਲਾ ਫੂਕਿਆ, ਇਸੇ ਤਰ੍ਹਾਂ ਅੱਜ ਸਾਡੀ ਟਰਾਂਸਪੋਰਟ ਸੁਸਾਇਟੀ ਕੀਰਤਪੁਰ ਸਾਹਿਬ ਨੇ ਵੀ ਇੱਥੋਂ ਸਰਕਾਰ ਦਾ ਪੁਤਲਾ ਫੂਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਜਿਹੜੇ ਪੁਤਲਾ ਫੂਕਿਆ ਗਿਆ, ਇਹ ਜਿਹੜੀ ਸਾਡੀ ਇੰਸ਼ੋਰੈਂਸ ਆ ਇਹਨਾਂ ਨੇ ਵਧਾਤੀਆਂ ਪੱਚੀ ਪੱਚੀ ਹਜ਼ਾਰ ਕਰਤੀਆਂ, ਉਹਨਾਂ ਦੇ ਸੰਬੰਧ ਵਿੱਚ ਇਹ ਜਿਹੜਾ ਪੁਤਲਾ ਉਹਨਾਂ ਦਾ ਫੂਕਿਆ ਗਿਆ, ਕਿਉਂਕਿ ਜਿਹੜੀ ਪੰਜਾਬ ਸਰਕਾਰ ਜਿਹੜੀ ਆ ਸਾਡੀ ਚੱਲ ਰਹੀ ਆਪ ਸਰਕਾਰ, ਇਹਨਾਂ ਦੀ ਜਿਹੜੀ ਨੀਤੀਆਂ ਹੈ ਉਹ ਬਿਲਕੁਲ ਸਾਡੇ ਟਰੱਕ ਆਪਰੇਟਰਾਂ ਦੇ ਖਿਲਾਫ ਹੈ। ਇਹ ਸਾਡੇ ਟਰੱਕ ਆਪਰੇਟਰਾਂ ਨੂੰ ਖਤਮ ਕਰਨਾ ਚਾਹੁੰਦੇ ਤਾਂ ਕਿ ਜਿਹੜੇ ਉੱਚੇ ਵੱਡੇ ਘਰਾਣੇ ਆ ਉਹਨਾਂ ਨੂੰ ਹੀ ਕੰਮ ਦਿੱਤਾ ਜਾਵੇ। ਅਸੀਂ ਇਹ ਚਾਹੁੰਦੇ ਆ, ਇਹ ਜਿਹੜਾ ਅਸੀਂ ਪ੍ਰਦਰਸ਼ਨ ਕਰਿਆ, ਕਿਉਂਕਿ ਵੀ ਸਰਕਾਰ ਜੱਗ ਹੈ, ਕਿਉਂਕਿ ਇੱਕ ਤਾਂ ਵੋਟਾਂ ਦਾ ਇਲੈਕਸ਼ਨ ਚੱਲ ਰਿਹਾ, ਇੱਕ ਪਾਸੇ ਸਰਕਾਰ ਕਹਿੰਦੀ ਅਸੀਂ ਬਹੁਤ ਕੰਮ ਕਰਾ ਰਹੇ, ਪਰ ਜਿਹੜੇ ਸਾਡੇ ਗੱਡੀਆਂ ਦੇ ਧੰਦੇ ਆ, ਇਹਨਾਂ ਨੂੰ ਖਤਮ ਕਰਨ ਵਾਸਤੇ ਇਹਨਾਂ ਨੇ ਬੜੇ ਹੋਰ ਬੜੀਆਂ ਬਹੁਤ ਬੁਰੀਆਂ ਨੀਤੀਆਂ ਬਣਾ ਰਹੇ। ਇਸ ਕਰਕੇ ਅਸੀਂ ਇਹ ਮਤਲਬ ਫੂਕਿਆ। ਅਸੀਂ ਕਹਿੰਦੇ ਜਿਹੜੀ ਸਾਡੀ ਪਾਸਿੰਗ ਆਏ ਉਹ ਘੱਟ ਕੀਤੀਆਂ ਜਾਵੇ ਔਰ ਜਿਹੜੇ ਸਾਡੇ ਟੈਕਸ ਹੈ ਉਹ ਵੀ ਘੱਟ ਕੀਤੇ ਜਾਵੇ। ਪਰ ਇਹਨਾਂ ਨੇ ਘੱਟ ਤਾਂ ਕਿਆ ਕਰਨੇ ਸੀਗੇ? ਪਹਿਲਾਂ ਸਾਡੇ ਜਿਹੜੇ ਆਮ ਆਪਰੇਟਰ ਸੀਗਾ, ਉਹ ਇੱਕ ਤਿੰਨ ਮਹੀਨੇ ਦਾ ਟੈਕਸ ਭਰ ਕੇ ਆਪਣੀ ਗੱਡੀ ਚਲਾ ਲੈਂਦਾ ਸੀਗਾ, ਪਰ ਹੁਣ ਇਹਨਾਂ ਨੇ ਸਾਲ ਦੇ ਟੈਕਸ ਕਰਤੇ। ਇੱਕ ਬੰਦਾ ਜਿਹੜਾ ਤਿੰਨ ਮਹੀਨੇ ਦੇ ਟੈਕਸ ਨਹੀਂ ਦੇ ਸਕਦਾ, ਉਹ ਸਾਲ ਦੇ ਕਿੱਥੇ ਟੈਕਸ ਦਊਗਾ? ਇਸ ਕਰਕੇ ਅਸੀਂ ਇਹ ਕਹਿੰਦੇ ਸਰਕਾਰ ਨੂੰ ਕਿ ਸਰਕਾਰੇ ਜਾਗ ਜਾ, ਕਿਉਂਕਿ ਬਹੁਤਾ ਟਾਈਮ ਨਹੀਂ ਰਹਿ ਗਿਆ। ਅਗਰ ਤੇਰੀ ਇਹੀ ਨੀਤੀ ਰਹੀ, ਤੂੰ ਫੇਲ ਹੋ ਜਾਊਗਾ। ਤੇਰੇ ਜਿਹੜੇ ਬਾਨਵੇਂ ਜਿਹੜੇ ਜਿੱਤੇ ਸੀ, ਪਰ ਮੈਨੂੰ ਲੱਗਦਾ ਇਹ ਦਸ ਵੀ ਨਹੀਂ ਜਿੱਤਣੇ, ਜੇਕਰ ਤੁਸੀਂ ਆਪਣੀਆਂ ਇਹ ਨੀਤੀਆਂ ਨਹੀਂ ਬਦਲਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਦੱਸ ਦੇ ਸ਼ੋਰ।
ਅੱਜ ਜਿਹਦਾ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਜਾ ਚੁੱਕਿਆ ਏ, ਪੰਜਾਬ ਸਰਕਾਰ ਨੇ ਪਹਿਲਾਂ ਤਾਂ ਸਾਡੀ ਟਰਾਂਸਪੋਰਟ ਦੀਆਂ ਮਾਰੂ ਨੀਤੀਆਂ ਹੈ ਤਾਂ ਪੂਰੇ ਪੰਜਾਬ ਦੇ ਲੋਕ ਮਾਰੂ ਨੀਤੀਆਂ ਤੇ ਹੀ ਇਹ ਕੰਮ ਕਰਿਆ ਕਰਦੇ, ਪਰ ਸਾਡੇ ਟਰਾਂਸਪੋਰਟ ਦੇ ਅਦਾਰੇ ਨੂੰ ਇਹਨਾਂ ਨੇ ਸਭ ਤੋਂ ਵੱਧ ਜ਼ਿਆਦਾ ਮਾਰਿਆ। ਇਹਨਾਂ ਨੇ ਡੇਰਾਬੱਸੀ ਆ ਕੇ ਬੜੇ ਬੜੇ ਵਾਅਦੇ ਕੀਤੇ ਤੇ ਇੱਕ ਵਾਰ ਜਦ ਉੱਥੇ ਧਰਨਾ ਲੱਗਿਆ ਤਾਂ ਆ ਇੱਥੇ ਡੇਰਾਬੱਸੀ ਕੋਲ ਲਾ ਰੱਖਿਆ ਕਾਫੀ ਡੇਢ ਦੋ ਸਾਲ ਯੂਨੀਅਨਾਂ ਦੀ ਬਹਾਲੀ ਲਈ, ਨਾ ਤਾਂ ਅੱਜ ਤੱਕ ਸਾਡੀ ਯੂਨੀਅਨਾਂ ਬਹਾਲੀ ਹੋਣੀਆਂ। ਉਹ ਤਾਂ ਕਿਆ ਕਰਨੀ ਦਾ ਉੱਪਰੋਂ ਇਹਨਾਂ ਨੇ ਸਾਡੇ ਵਾਸਤੇ ਪਹਿਲਾਂ ਟੈਕਸ ਤਾਂ ਅਸੀਂ ਕੁਆਟਰਲੀ ਭਰ ਦਿੰਦੇ ਤੇ ਹੁਣ ਇਹਨਾਂ ਨੇ ਬਾਅਦ ਚ ਸਾਰਾ ਪੱਚੀ ਹਜ਼ਾਰ ਰੁਪਇਆ ਸਾਲ ਦਾ ਟੈਕਸ ਭਰ ਰਿਹਾ।
ਇੱਧਰ ਆ ਜਾਓ ਯਾਰ, ਕਿੱਧਰ ਖੜੇ?
ਬਹੁਤ ਕੰਮ ਹੈ ਨਹੀਂ ਹੈ। ਇੰਡਸਟਰੀ ਕਿੱਥੇ ਦੇ ਪੰਜਾਬ ਦੇ ਵਿੱਚ ਜ਼ਿਆਦਾ ਕੋਈ ਇੰਡਸਟਰੀ ਲੈ ਕੇ ਆਵੇ, ਫਿਰ ਜਿੰਨੇ ਮਰਜ਼ੀ ਖਰਚੇ ਵਧਾ। ਉਹ ਤੇ ਬਾਅਦ ਇਹਨਾਂ ਨੇ ਗ੍ਰੀਨ ਟੈਕਸ ਲਗਾਤੇ। ਹੁਣ ਗ੍ਰੀਨ ਟੈਕਸ ਤੇ ਬਾਅਦ ਜਿਹੜੀਆਂ ਸਾਡੀਆਂ ਗੱਡੀਆਂ ਪਾਸਿੰਗ ਹੈ, ਹੁਣ ਪੰਦਰਾਂ ਪੰਦਰਾਂ ਸਾਲ ਹੋ ਗਏ ਗੱਡੀਆਂ ਨੂੰ, ਉਸ ਤੋਂ ਬਾਅਦ ਜੋ ਵੀ ਗੱਡੀਆਂ ਪਾਸਿੰਗ ਹੋਣੀ ਇਹਨਾਂ ਨੇ ਵੀਹ ਵੀਹ ਪਰਸੈਂਟ ਉਹਨਾਂ ਦੇ ਉੱਪਰ ਜੋ ਫੀਸ ਹੈ ਅਲੱਗ ਫੀਸ ਲਗਾਤੀ। ਸਾਡੀਆਂ ਗੱਡੀਆਂ ਦੀਆਂ ਪਾਸਿੰਗਾਂ ਨਹੀਂ ਹੋ ਰਹੀਆਂ। ਉੱਥੇ ਜਾ ਕੇ ਜੋ ਮਰਜ਼ੀ ਦੇਖ ਲਓ, ਉੱਥੇ ਦਲਾਲ ਬਿਠਾਲੇ ਵੇ ਇਹਨਾਂ ਨੇ, ਜਦ ਤੱਕ ਦਲਾਲਾਂ ਕੋਲ ਨਹੀਂ ਜਾਂਦੇ ਜਦ ਤੱਕ ਕੰਮ ਨਹੀਂ ਹੁੰਦੇ। ਕਿਹਨੂੰ ਕਹੀਏ, ਨਾਂ ਦੀ ਆਮ ਆਦਮੀ ਪਾਰਟੀ ਹੈ ਇਹ, ਬਸ ਇਹ ਖਾਸ ਬੰਦਿਆਂ ਦੇ ਜਿਹੜੇ ਥੋੜੇ ਬਹੁਤੇ ਬੰਦੇ ਆ ਉਹਨਾਂ ਦੇ ਵਾਸਤੇ ਹੀ ਸੋਚਿਆ ਕਰਦੀ, ਬਾਕੀ ਤਾਂ ਆਮ ਬੰਦਿਆਂ ਨੂੰ ਤਾਂ ਇਹ ਮਾਰੂ ਨੀਤੀਆਂ ਦੇ ਉੱਪਰ ਉਹ ਕੰਮ ਕਰਿਆ ਕਰਦੀ ਏ।
ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਗੁੰਗੇ ਮੁਰਦਾਬਾਦ, ਗੁੰਗੇ ਮੁਰਦਾਬਾਦ, ਆਪ ਸਰਕਾਰ ਮੁਰਦਾਬਾਦ, ਸਾਡੇ ਚੁੱਲ੍ਹੇ ਬੁਝਾਉਣ ਵਾਲੀ ਸਰਕਾਰ ਮੁਰਦਾਬਾਦ, ਸਾਡੇ ਚੁੱਲ੍ਹੇ ਬੁਝਾਉਣ ਵਾਲੀ ਸਰਕਾਰ ਮੁਰਦਾਬਾਦ। ਤਾਂ ਮਿਲਣਾ ਹਮੀਰਪੁਰ ਜਾ ਕੇ ਲਾਣ ਕੀਰਤਪੁਰ ਸਾਹਿਬ ਜਨ ਸਭਾ ਟਾਈਮ ਰੱਖਣ ਟਰਾਂਸਪੋਰਟਾਂ ਨੂੰ ਦੇ ਉਹਦੇ। ਮੈਂ ਕਹੂੰਗਾ ਰਾਕੀ ਘਨੌਲੀ ਪਾਕਿਸਤਾਨ ਤੇ ਨਹੀਂ ਜਾਣੀ, ਆਰਟੀਓ ਦਫ਼ਤਰ ਰੋਪੜ ਦਾ ਥੋਤੇ ਬਾਹਰਾ ਨਹੀਂ ਹੈ। ਤੇ ਜਿਹੜੇ ਟੈਕਸ ਵਾਧੇ ਉਸ ਵਿਧਾਨ ਸਭਾ ਦੇ ਵਿੱਚ ਤੁਸੀਂ ਕਦੇ ਗੱਲ ਚੱਕ ਕੇ ਆਓ ਵੀ ਇਹ ਲੋਕਾਂ ਪਰ ਨਜਾਇਜ਼ ਹੋ ਰਹੀ ਹੈ, ਹੁਣ ਇਹਦਾ ਚੀਜ਼ ਦਾ ਜਿਹੜਾ ਪਿੱਛੇ ਨੂੰ ਮੋੜੋ, ਲੋਕਾਂ ਨੂੰ ਰਾਹਤ ਦਿਓ। ਮੈਂ ਕਿਹਾ ਟੁੱਟੀਆਂ ਵਾ ਗੱਡੀਆਂ ਜਿਹੜੀਆਂ ਪੁਰਾਣੇ ਟਾਈਮ ਦੇ ਟੈਕਸ ਟੁੱਟ ਕੇ ਖੜੀਆਂ, ਦਿਓ ਰਾਹਤ ਉਹਨਾਂ ਨੂੰ, ਉਹਨਾਂ ਨੂੰ ਵੀ ਚੱਲਦੀਆਂ ਕਰੋ, ਤੁਹਾਡਾ ਰੈਵਨਿਊ ਆਵੇ। ਤੁਸੀਂ ਕੀ ਕਰਿਆ? ਸਾਲ ਸਾਲ ਦਾ ਸਰਕਾਰ ਨੇ ਕਰਿਆ ਟੈਕਸ ਵਧਾ ਇੱਕ ਇੱਕ ਸਾਲ ਦਾ ਕਰਤਾ, ਜਿਹੜਾ ਅਸੀਂ ਤਿੰਨਾਂ ਮਹੀਨਿਆਂ 'ਚ ਭਰ ਲੈਂਦਾ।
ਪੱਚੀ ਹਜ਼ਾਰ ਰੁਪਏ ਪਾਸਿੰਗ ਫੀਸ ਸਾਲ ਦੀ।
ਚਾ ਇੱਕ ਟਰੱਕ ਮੈਂ ਖਰੀਦ ਲਿਆ, ਮੈਂ ਖਰੀਦ ਲਿਆ ਹਰਿਆਣੇ ਤੋਂ। ਮੈਨੂੰ ਕਿਹਾ ਗਿਆ ਚਾਰ ਸਾਲ ਦਾ ਟੈਕਸ ਭਰ ਬਲਵੀਰ ਸਿੰਘ, ਇੱਕ ਲੱਖ ਰੁਪਇਆ ਨਾਲ ਉਹ ਲੈ ਕੇ ਡੇਢ ਲੱਖ ਕਾਗਜ਼ਾਂ ਦਾ। ਮੈਂ ਦੋ ਤਿੰਨ ਲੱਖ ਦੀ ਗੱਡੀ ਖਰੀਦਦਾ, ਪੰਜ ਲੱਖ ਰੁਪਇਆ ਕਾਗਜ਼ਾਂ ਦਾ। ਮੈਂ ਹੁਣ ਥੋੜੇ ਦਿਨਾਂ ਦੇ ਵਿੱਚ ਇੱਕ ਵੀਹ ਬਾਈ ਲੱਖ ਦੀ ਕਾਰ ਖਰੀਦਦਾ, ਮੈਨੂੰ ਸਾਢੇ ਤਿੰਨ ਲੱਖ ਰੁਪਇਆ ਮੰਗਦੇ ਨੇ। ਉਹ ਕਦੇ ਪਾਸ ਹੋਣ ਨੂੰ ਹੈ? ਉਹ ਪਾਸ ਹੋਈ ਵੀ ਉਹਨਾਂ ਸਰਕਾਰ ਨੂੰ ਸਾਰੇ ਪੈਸੇ ਦੇ ਗਏ। ਨੰਬਰ ਚੰਡੀਗੜ੍ਹ ਦਾ, ਉੱਦਾਂ ਤੁਸੀਂ ਚੰਡੀਗੜ੍ਹ ਨੂੰ ਕਹਿੰਦੇ ਸਾਡੀ ਸਟੇਟ ਹੈ, ਫਿਰ ਇੱਥੇ ਆ ਕੇ ਕਹਿੰਦੇ ਵੀ ਤਿੰਨ ਲੱਖ ਰੁਪਇਆ ਦੇ ਵੀ। ਕਿਆ ਨੀਤੀਆਂ ਇਹ? ਇਹ ਨੀਤੀਆਂ ਇਹ ਹੈ ਵੀ ਪੰਜਾਬ ਦਾ ਰੈਵਨਿਊ ਖਤਮ ਕਰਕੇ, ਜਿਹੜਾ ਪੰਜਾਬ ਰਹਿੰਦਾ ਵੀ ਮਾੜਾ ਮੋਟਾ ਰੋਟੀ ਖਾਂਦਾ ਸੀ, ਬਰਬਾਦ ਕਰਕੇ ਜੇਲੇ ਵਧਾਏ ਗਏ। ਪਰ ਇਹ ਕਹਿੰਦੇ ਵੀ ਪੰਜਾਬ ਦੇ ਲੋਕਾਂ ਨੂੰ ਇਹ ਦਿੱਲੀ ਦੀ ਨੀਤੀ ਲਾਗੂ ਕਰਕੇ ਸਾਨੂੰ ਮਾਰਨਾ ਚਾਹੁੰਦੇ, ਹੋਰ ਇਹਨਾਂ ਦੀ ਕੋਈ ਮਨ ਚ ਮਨਸ਼ਾ ਨਹੀਂ।
ਲੱਗਦਾ ਜੀ।